ਤੇ ਤਸਵੀਰਾਂ ਦਿੱਲੀ ਤੋਂ ਤੁਹਾਨੂੰ ਇਸ ਵੇਲੇ ਲਾਈਵ ਦਿਖਾ ਰਹੇ ਹਾਂ, ਜਿੱਥੇ ਕਿ ਵੱਖ-ਵੱਖ ਜਥੇਬੰਦੀਆਂ ਜਿਹੜੀਆਂ ਨੇ, ਵਿਦਿਆਰਥੀ ਜਥੇਬੰਦੀਆਂ ਪ੍ਰਦਰਸ਼ਨ ਕਰ ਰਹੀਆਂ ਨੇ। ਐਸਐਫਆਈ ਹੋਵੇ, ਐਨਐਸਯੂਆਈ ਹੋਵੇ, ਤਾਂ ਇਹ ਵੱਖ-ਵੱਖ ਜਥੇਬੰਦੀਆਂ ਇੱਥੇ ਪ੍ਰਦਰਸ਼ਨ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਔਰ ਧਰਮੇਂਦਰ ਪ੍ਰਧਾਨ ਜੋ ਕਿ ਐਜੂਕੇਸ਼ਨ ਮਿਨਿਸਟਰ ਨੇ, ਉਹਨਾਂ ਦੇ ਘਰ ਦੇ ਘਿਰਾਵ ਦੀ ਇੱਥੇ ਕੋਸ਼ਿਸ਼ ਕੀਤੀ ਗਈ, ਜਿਸ ਤੋਂ ਬਾਅਦ ਕਈ ਜਿਹੜੇ ਵਿਦਿਆਰਥੀ ਸੰਘ ਦੇ ਆਗੂ ਸੀਗੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਇੱਥੇ ਪੁਲਿਸ ਦੇ ਵੱਲੋਂ ਦੀ ਲਿਆ ਗਿਆ ਔਰ ਵਿਦਿਆਰਥੀ ਇੱਥੇ ਲਗਾਤਾਰ ਨਾਅਰੇਬਾਜ਼ੀ ਕਰਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਸਿਰਫ ਦਿੱਲੀ ਦੇ ਵਿੱਚ ਹੀ ਨਹੀਂ, ਵੱਖ-ਵੱਖ ਥਾਵਾਂ ਦੇ ਉੱਤੇ, ਵੱਖ-ਵੱਖ ਸੂਬਿਆਂ ਦੇ ਵਿੱਚ ਇਸ ਤਰੀਕੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਛੱਤੀਸਗੜ੍ਹ ਦੇ ਵਿੱਚ ਵੀ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਔਰ ਇੱਥੇ ਜਿਸ ਤਰੀਕੇ ਦੇ ਨਾਲ ਨੀਟ ਪੇਪਰ ਮਾਮਲੇ ਦੇ ਵਿੱਚ ਕਬੂਲਨਾਮਾ ਜਿਹੜਾ ਹੈ ਸਾਹਮਣੇ ਆਉਂਦਾ ਅੱਜ, ਉਸ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਸਵਾਲ ਇਸ ਵੇਲੇ ਜ਼ਰੂਰ ਬਣੇ ਹੋਏ ਨੇ। ਇੱਕ ਪਾਸੇ ਪ੍ਰਸ਼ਾਸਨ ਲਗਾਤਾਰ ਇਸ ਗੱਲ ਦਾ ਜ਼ਿਕਰ ਕਰ ਰਿਹਾ ਹੈ, ਐਜੂਕੇਸ਼ਨ ਮਿਨਿਸਟਰ ਖੁਦ ਇਸ ਗੱਲ ਦਾ ਜ਼ਿਕਰ ਕਰ ਰਹੇ ਨੇ ਕਿ ਕੋਈ ਪੇਪਰ ਲੀਕ ਨਹੀਂ ਹੋਇਆ, ਔਰ ਦੂਸਰੇ ਪਾਸੇ ਵਿਦਿਆਰਥੀ ਜਿਸ ਨੂੰ ਪਟਨਾ ਪੁਲਿਸ ਨੇ ਵੱਲੋਂ ਦੀ ਗ੍ਰਿਫਤਾਰ ਕੀਤਾ ਗਿਆ, ਉਹ ਖੁਦ ਕਬੂਲ ਕਰ ਰਹੇ ਨੇ ਕਿ ਪੇਪਰ ਉਹਨਾਂ ਨੂੰ ਇੱਕ ਦਿਨ ਪਹਿਲਾਂ ਹੀ ਮਿਲ ਗਿਆ ਸੀਗਾ। ਤੇ ਇਹ ਸਾਰੀਆਂ ਚੀਜ਼ਾਂ ਆਖਰਕਾਰ ਹੋ ਕੀ ਰਹੀਆਂ ਨੇ ਕਿ ਸਾਰੇ ਤੱਥ ਜਾਣੇ ਜਾ ਰਹੇ ਨੇ, ਖੰਗਾਲੇ ਜਾ ਰਹੇ ਨੇ, ਉਸ ਦੇ ਆਧਾਰ ਦੇ ਉੱਤੇ ਕਾਰਵਾਈ ਹੋ ਰਹੀ ਹੈ। ਇਸ ਨੂੰ ਲੈ ਕੇ ਵਿਦਿਆਰਥੀ ਲਗਾਤਾਰ ਸਵਾਲ ਖੜੇ ਕਰ ਰਹੇ ਨੇ। ਦਿੱਲੀ ਤੋਂ ਸਾਡੇ ਸਹਿਯੋਗੀ ਚਰਨਜੀਤ ਇਸ ਵੇਲੇ ਸਾਡੇ ਨਾਲ ਜੁੜ ਚੁੱਕੇ ਨੇ। ਚਰਨਜੀਤ, ਕੀ ਕੁਝ ਹਾਲਾਤ ਨੇ, ਕੀ ਕੁਝ ਤਸਵੀਰਾਂ ਨੇ ਪ੍ਰਦਰਸ਼ਨ ਜੋ ਇਸ ਵੇਲੇ ਵਿਦਿਆਰਥੀ ਕਰ ਰਹੇ ਨੇ?
ਜੀ ਬਿਲਕੁਲ, ਜਿਸ ਤਰੀਕੇ ਨਾਲ ਗੱਲ ਕੀਤੀ ਜਾਵੇ ਕਿ ਜੋ ਨੀਟ ਦਾ ਪੇਪਰ ਸੀਗਾ ਉਹਦੇ ਲੀਕ ਦੇ ਮਾਮਲੇ ਨੂੰ ਲੈ ਕੇ ਤੇ ਜੋ ਰਿਜ਼ਲਟ ਦੇ ਵਿੱਚ ਘਟਾਲਾ ਹੋਇਆ ਤੇ ਉਹਦੀ ਮੰਗ ਨੂੰ ਲੈ ਕੇ ਜਿਹੜੇ ਸਟੂਡੈਂਟ ਆ ਅਲੱਗ-ਅਲੱਗ ਦਿੱਲੀ ਯੂਨੀਵਰਸਿਟੀ ਦੇ ਹੋਣ ਜਾਂ ਜੇਐਨਯੂ ਦੇ ਸਟੂਡੈਂਟ ਹੋਣ, ਉਹਨਾਂ ਨੂੰ ਲੈ ਕੇ ਉਹਨਾਂ ਦੇ ਵਿੱਚ ਰੋਸ ਸੀਗਾ ਕਿ ਜਿਸ ਤਰੀਕੇ ਨਾਲ ਪੇਪਰ ਲੀਕ ਤੇ ਚੌਵੀ ਲੱਖ ਸਟੂਡੈਂਟਾਂ ਦਾ ਇਹਦੇ ਨਾਲ ਭਵਿੱਖ ਜੁੜਿਆ ਹੋਇਆ ਤੇ ਉਹਦੇ ਪੇਪਰ ਕੈਂਸਲ ਕਰਨ ਦੀ ਮੰਗ ਨੂੰ ਲੈ ਕੇ ਜੋ ਇਹ ਪ੍ਰੋਟੈਸਟ ਕੀਤਾ ਜਾ ਰਿਹਾ ਤੇ ਜੋ ਸਟੂਡੈਂਟ ਆ ਕਾਫੀ ਉਗਰ ਦਿਖਾਈ ਦੇ ਰਹੇ ਨੇ।
ਬਿਲਕੁਲ, ਇੱਥੇ ਵਿਦਿਆਰਥੀ ਲਗਾਤਾਰ ਨਾਅਰੇਬਾਜ਼ੀ ਵੀ ਕਰ ਰਹੇ ਨੇ ਔਰ ਐਜੂਕੇਸ਼ਨ ਮਿਨਿਸਟਰ ਦੇ ਘਰ ਦੇ ਘਿਰਾਵ ਦੀ ਵੀ ਕੋਸ਼ਿਸ਼ ਕੀਤੀ ਗਈ ਹੈ। ਕਿੰਨੇ ਕੁ ਵਿਦਿਆਰਥੀਆਂ ਨੂੰ ਡਿਟੇਨ ਕੀਤਾ ਗਿਆ, ਚਰਨਜੀਤ?
ਜੀ ਬਿਲਕੁਲ, ਇਹ ਜੋ ਪ੍ਰੋਟੈਸਟ ਸੀਗਾ ਅਲੱਗ-ਅਲੱਗ ਸੰਸਥਾ ਵੱਲੋਂ ਕੀਤਾ ਗਿਆ, ਜੋ ਸਿੱਖਿਆ ਮੰਤਰੀ, ਕੇਂਦਰੀ ਸਿੱਖਿਆ ਮੰਤਰੀ ਜਿਹੜੇ ਧਰਮਿੰਦਰ ਪ੍ਰਧਾਨ, ਉਹਦੇ ਰਿਹਾਇਸ਼ ਦੇ ਸਾਹਮਣੇ ਜੋ ਪ੍ਰੋਟੈਸਟ ਕਰਨਾ ਸੀ ਤੇ ਪ੍ਰੋਟੈਸਟ ਕਰ ਰਹੇ ਸਟੂਡੈਂਟਾਂ ਨੂੰ, ਕਾਫੀ ਜਿਹੜੇ ਸਟੂਡੈਂਟ ਆ ਉਹਨਾਂ ਨੂੰ ਡਿਟੇਨ ਕੀਤਾ ਜਾ ਰਿਹਾ। ਫਿਲਹਾਲ ਜਿਹੜੀ ਗਿਣਤੀ ਉਹ ਤਾਂ ਨਹੀਂ ਬਤਾ ਸਕਦੇ ਕਿਉਂਕਿ ਜੋ ਸਟੂਡੈਂਟ ਹੈ ਇੱਕ ਯਕਦਮ ਹੀ ਇੱਕਦਮ ਹੀ ਪ੍ਰੋਟੈਸਟ ਸਾਈਡ ਤੇ ਆਏ ਤੇ ਉਸ ਤੋਂ ਬਾਅਦ ਹੀ ਪੁਲਿਸ ਨੇ ਜਿਹੜਾ ਸੁਰੱਖਿਆ ਨੂੰ ਦੇਖਦੇ ਹੋਏ ਤੇ ਉਹਨਾਂ ਨੂੰ ਡਿਟੇਨ ਕਰਨਾ ਵੀ ਸ਼ੁਰੂ ਕਰ ਦਿੱਤਾ।
ਬਿਲਕੁਲ ਚਰਨਜੀਤ, ਜਿਸ ਤਰੀਕੇ ਲਗਾਤਾਰ ਵਿਦਿਆਰਥੀ ਕਹਿ ਰਹੇ ਸੀਗੇ ਕਿ ਨੀਟ ਦੇ ਪੇਪਰ ਦੀ ਜਿਹੜੀ ਕਾਉਂਸਲਿੰਗ ਹੈ ਉਸ ਨੂੰ ਰੋਕਿਆ ਜਾਵੇ ਔਰ ਨੀਟ ਪੇਪਰ ਵੀ ਰੱਦ ਕੀਤਾ ਜਾਵੇ, ਪਰ ਸੁਪਰੀਮ ਕੋਰਟ ਦੇ ਵੱਲੋਂ ਦੀ ਕਾਉਂਸਲਿੰਗ ਨੂੰ ਵੀ ਜਿਹੜਾ ਹੈ ਰੋਕਣ ਤੋਂ ਮਨਾ ਕਰ ਦਿੱਤਾ ਗਿਆ ਅੱਜ।
ਹੈਲੋ,
ਜੀ ਚਰਨਜੀਤ, ਆਵਾਜ਼ ਤੁਹਾਡੇ ਤੱਕ ਪਹੁੰਚ ਰਹੀ ਹੈ?
ਨਹੀਂ, ਕਲੀਅਰ ਨਹੀਂ ਆ ਰਹੀ ਮੈਮ।
ਬਿਲਕੁਲ, ਸੁਪਰੀਮ ਕੋਰਟ ਦਾ ਮੈਂ ਜ਼ਿਕਰ ਕਰ ਰਹੀ ਹਾਂ ਕਿ ਸੁਪਰੀਮ ਕੋਰਟ ਦੇ ਵੱਲੋਂ ਦੀ ਨੀਟ ਕਾਉਂਸਲਿੰਗ ਨੂੰ ਰੋਕਣ ਦੇ ਉੱਤੇ ਦਾ ਵੀ ਜਿਹੜਾ ਉਹ ਕਹਿ ਦਿੱਤਾ ਗਿਆ ਕਿ ਅਸੀਂ ਨਹੀਂ ਰੋਕਾਂਗੇ ਕਾਉਂਸਲਿੰਗ ਨੂੰ।
ਜੀ ਬਿਲਕੁਲ, ਸੁਪਰੀਮ ਕੋਰਟ ਦੇ ਵਿੱਚ ਵੀ ਜੋ ਮਾਮਲਾ ਸੁਣਵਾਈ ਅਧੀਨ ਹੈ ਤੇ ਜੋ ਵਾਰ-ਵਾਰ ਸਟੂਡੈਂਟਾਂ ਦੇ ਵੱਲੋਂ ਵੀ ਜੋ ਮੰਗ ਕੀਤੀ ਜਾ ਰਹੀ ਸੀਗੀ ਤੇ ਉਸ ਤੇ ਵੀ ਜੋ ਸੁਪਰੀਮ ਕੋਰਟ ਨੇ ਵੀ ਜੋ ਫੈਸਲਾ ਲਿਆ ਕਿ ਜੋ ਜੋ ਕਾਉਂਸਲਿੰਗ ਤੇ ਰੋਕ ਲਗਾਈ ਜਾਵੇ ਔਰ ਜੋ ਸਟੂਡੈਂਟ ਵੀ ਕਾਫੀ ਲੰਮੇ ਸਮੇਂ ਤੋਂ ਜਿਹੜੀ ਮੰਗ ਕਰ ਰਹੇ ਸੀਗੇ ਕਿ ਜੋ ਪੇਪਰ ਲੀਕ ਦਾ ਮਾਮਲਾ ਦੇ ਵਿੱਚ ਜੋ ਕਾਉਂਸਲਿੰਗ ਆ ਜਾਂ ਹੋਰ ਗ੍ਰੇਸ ਮਾਰਕ ਨੂੰ ਲੈ ਕੇ ਜਿਸ ਤਰ੍ਹਾਂ ਦਾ ਵਿਵਾਦ ਉੱਠਿਆ ਤੇ ਉਸ ਨੂੰ ਲੈ ਕੇ ਜੋ ਸੁਪਰੀਮ ਕੋਰਟ ਦੀ ਜੋ ਫੈਸਲਾ ਆਇਆ ਉਹ।
ਜੀ ਬਿਲਕੁਲ ਚਰਨਜੀਤ, ਜੇ ਤੁਸੀਂ ਸਾਨੂੰ ਦੱਸ ਸਕੋ ਕਿ ਦਿੱਲੀ ਦੇ ਵਿੱਚ ਕਿੱਥੇ-ਕਿੱਥੇ ਇਸ ਵੇਲੇ ਪ੍ਰਦਰਸ਼ਨ ਵਿਦਿਆਰਥੀ ਜਥੇਬੰਦੀਆਂ ਕਰ ਰਹੀਆਂ ਨੇ ਜਾਂ ਹੋਰ ਜਿਹੜੇ ਸਿਆਸੀ ਆਗੂ ਨੇ ਉਹ ਕਰ ਰਹੇ ਨੇ, ਕਿਉਂਕਿ ਵੱਖ-ਵੱਖ ਤੌਰ ਦੇ ਉੱਤੇ ਯੂਥ ਕਾਂਗਰਸ ਦੇ ਵੀ ਵੱਲੋਂ ਦੀ ਵੀ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਤਾਂ ਕਿਹੜੀ-ਕਿਹੜੀ ਥਾਵਾਂ ਤੇ ਦਿੱਲੀ ਦੇ ਵਿੱਚ ਪ੍ਰਦਰਸ਼ਨ ਹੈ?
ਜੀ ਬਿਲਕੁਲ, ਇਹ ਗੱਲ ਕੀਤੀ ਆਮ ਆਦਮੀ ਆਮ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਨੇ ਵੀ ਲਗਾਤਾਰ ਜੋ ਪ੍ਰੋਟੈਸਟ ਕਰ ਰਹੀ, ਉਹਨਾਂ ਦਾ ਜੰਤਰ ਮੰਤਰ ਤੇ ਪ੍ਰੋਟੈਸਟ ਆਇਆ, ਉਸ ਤੋਂ ਬਾਅਦ ਉਹਨਾਂ ਨੇ ਪੂਰੇ ਦੇਸ਼ ਭਰ ਦੇ ਵਿੱਚ ਪ੍ਰੋਟੈਸਟ ਕੀਤਾ। ਜਿਹੜੀ ਅੱਜ ਜਿਹੜੀ ਕਾਲ ਦਿੱਤੀ ਗਈ ਹੈ, ਇਹ ਦਿੱਲੀ ਦੀਆਂ ਜਿਹੜੀਆਂ ਸਟੂਡੈਂਟ ਯੂਨੀਅਨ ਆ ਉਹਨਾਂ ਵੱਲੋਂ ਕੀਤੀ ਗਈ ਹੈ ਕਿ ਅਲੱਗ-ਅਲੱਗ ਜਿਸ ਤਰ੍ਹਾਂ ਮਿਨਿਸਟਰੀ ਆਫ ਐਜੂਕੇਸ਼ਨ ਦੇ ਸਾਹਮਣੇ ਪ੍ਰੋਟੈਸਟ ਹੋ ਰਿਹਾ ਤੇ ਦੂਸਰੀ ਤਰਫ ਦੇਖਿਆ ਜਾਵੇ ਤਾਂ ਧਰਮਿੰਦਰ ਪ੍ਰਧਾਨ ਦੇ ਜਿਹੜਾ ਸਿੱਖਿਆ ਮੰਤਰੀ ਆ ਉਹਨਾਂ ਦੇ ਰਿਹਾਇਸ਼ ਦੇ ਬਾਹਰ ਜਿਹੜਾ ਪ੍ਰੋਟੈਸਟ ਹੋ ਰਿਹਾ।
ਜੀ ਬਿਲਕੁਲ ਠੀਕ ਹੈ ਚਰਨਜੀਤ, ਧੰਨਵਾਦ ਫਿਲਹਾਲ ਸਾਰੀ ਜਾਣਕਾਰੀ ਦੇ ਲਈ।